ਪੂਰਾ ਲੁਧਿਆਣਾ ਹੀ ਇਸ ਟਾਈਮ ਹਾਲਾਤ ਇਹ ਹੈ ਲੁਧਿਆਣੇ ਦੇ ਵੀ ਹਰ ਪਾਸੇ ਇਲੀਗਲ ਕੰਸਟਰਕਸ਼ਨਸ ਹੋ ਰਹੀਆਂ ਨੇ। ਬਿਲਕੁਲ ਕਾਨੂੰਨ ਨੂੰ ਧੱਜੀਆਂ ਉਡਾਈਆਂ ਜਾ ਰਹੀਆਂ, ਕਾਨੂੰਨ ਨੂੰ ਨੋਕ ਤੇ ਰੱਖ ਕੇ ਜਿਹੜਾ ਬਿਲਡਿੰਗ ਬ੍ਰਾਂਚ ਆਪਣਾ ਕੰਮ ਕਰ ਰਹੀ ਹੈ। ਜਿਹੜਾ ਵੀ ਕੋਈ ਆਰਟੀਆਈ ਐਕਟਿਵਿਸਟ ਜਾਂ ਕੋਈ ਸੋਸ਼ਲ ਵਰਕਰ ਕਿਸੇ ਵੀ ਤਰ੍ਹਾਂ ਦਾ ਮੁੱਦਾ ਚੱਕਦਾ, ਜਾਂ ਤਾਂ ਉਹਨੂੰ ਡਰਾ ਲਿਆ ਜਾਂਦਾ ਜਾਂ ਉਹਨੂੰ ਦਬਾ ਲਿਆ ਜਾਂਦਾ। ਜਾਦੂ ਦੀ ਛੜੀ ਨਾਲ ਤਾਂ ਬਣੀ ਨਹੀਂ ਵੀ ਚੁਟਕੀ ਮਾਰੀ ਤੇ ਬਿਲਡਿੰਗ ਖੜੀ ਹੋ ਗਈ। ਇਹਨਾਂ ਨੂੰ ਬਣਨ 'ਚ ਕਿੰਨਾ ਸਮਾਂ ਲੱਗਾ, ਸਾਲਾਂ ਦੇ ਸਾਲ ਲੱਗੇ ਆ। ਬਿਲਡਿੰਗ ਤਾਂ ਪਹਿਲਾਂ ਵੀ ਸੀਜ਼ ਕੀਤੀ ਸੀ, ਪਰ 4 ਘੰਟੇ ਬਾਅਦ ਦੁਬਾਰਾ ਬਿਲਡਿੰਗ ਜਿਹੜੀ ਖੋਲ ਦਿੱਤੀ ਗਈ ਹੈ। ਇਹਦਾ ਮਤਲਬ ਕਿਸੇ ਨਾ ਕਿਸੇ ਵੱਡੇ ਅਧਿਕਾਰੀ ਦੀ ਸਿਫਾਰਿਸ਼ ਜਾਂ ਕਿਸੇ ਵੱਡੇ ਨਾ ਵੱਡੇ ਪੋਲੀਟੀਕਲ ਲੀਡਰ ਦੀ ਸੰਰਕਸ਼ਣ ਦੇ ਵਿੱਚ ਇਹ ਬਿਲਡਿੰਗ ਚੱਲ ਰਹੀ ਹੈ।
ਬੇਦੀ ਸਾਹਿਬ, ਕੀ ਹਾਲ ਚਾਲ ਨੇ? ਠੀਕ ਹੋ? ਵਿਸ਼ਾਲ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ।
ਹਾਂਜੀ।
ਬੇਦੀ ਸਾਹਿਬ, ਗਾਂਧੀ ਨਗਰ ਦੇ ਵਿੱਚ ਦੋ ਬਿਲਡਿੰਗਾਂ ਜਿਹੜੀਆਂ ਬਣੀਆਂ ਸੀਗੀਆਂ, ਇੱਕ ਤਾਂ ਜਿਹੜੀ ਕੰਪਲੈਕਸ ਦੇ ਨਾਲ ਬਣੀ ਹੈ ਤੇ ਇੱਕ ਅੱਗੇ ਕਰਕੇ ਨੁੱਕਰ ਤੇ ਬਣੀ ਹੈ। ਸਰ, ਇਹਨਾਂ ਦਾ ਕੋਈ ਨਕਸ਼ਾ ਨੁਕਸ਼ਾ ਪਾਸ ਹੈਗਾ ਪਹਿਲੇ ਵੀ?
ਇਹ ਤਾਂ ਹੁਣ ਦੇਖ ਕੇ ਦੱਸ ਸਕਦੇ, ਮੈਨੂੰ ਏਦਾਂ ਜ਼ੁਬਾਨੀ ਯਾਦ ਹੈਗਾ।
ਪਹਿਲੇ ਇਹ ਸੀਲ ਕੀਤੀ ਗਈ ਸੀਗੀ ਕਾਰਪੋਰੇਸ਼ਨ ਵੱਲੋਂ 2 ਘੰਟੇ ਇਸ ਤੇ ਅੱਜ ਤੋਂ 10 ਦਿਨ ਪਹਿਲੇ, ਫਿਰ 4 ਘੰਟੇ ਬਾਅਦ ਖੁੱਲ ਗਈ ਸੀਗੀ।
ਨਕਸ਼ੇ ਤੋਂ ਤਾਂ ਨਕਸ਼ੇ ਪਾਸ ਹੀ ਨੇ ਇੱਥੋਂ ਦੇ ਸਾਰੇ।
ਨਕਸ਼ੇ ਪਾਸ ਹੈ, ਨਕਸ਼ੇ ਦੀ ਕਾਪੀ ਮਿਲ ਸਕਦੀ? ਕਿਉਂਕਿ ਸਾਡੇ ਸੂਤਰ ਜਿਹੜੇ ਨੇ ਉਹ ਕਹਿ ਰਹੇ ਨਕਸ਼ਾ ਬਿਲਕੁਲ ਪਾਸ ਨਹੀਂ ਹੈ। ਕਾਰਪੋਰੇਸ਼ਨ ਦੇ ਕਈ ਸੂਤਰ ਨੇ ਸਾਡੇ, ਉਹਨਾਂ ਨੇ ਸਾਨੂੰ ਦੱਸਿਆ।
ਤੇ ਨਕਸ਼ਾ ਤਾਂ ਜੀ ਅਸੀਂ ਐਜ਼ ਪਰ ਲਾ ਦੇ ਨਹੀਂ ਸਕਦੇ ਕਿਸੇ ਨੂੰ ਏਦਾਂ।
ਆਰਟੀਆਈ ਮਿਲ ਜਾਏਗਾ?
ਆਰਟੀਆਈ 'ਚ ਵੀ ਨਕਸ਼ਾ ਨਹੀਂ ਮਿਲਦਾ, ਉਹਨਾਂ ਦੀ ਆਪਦੀ ਪ੍ਰਾਪਰਟੀ ਆ ਕਿਸੇ ਦੀ ਆ।
ਜੀ।
ਉਂਝ ਦੱਸ ਦਾਂਗੇ ਵੀ ਨਕਸ਼ਾ ਪਾਸ ਆ ਕਿ ਕਦੀ ਨਹੀਂ ਹੈਗਾ, ਉਹਦਾ ਲਈ ਸਾਈਟ ਪਲਾਨ ਦੇ ਦਾਂਗੇ।
ਤੇ ਬੇਸਮੈਂਟ ਜਿਹੜੀ ਹੈ ਬਣ ਸਕਦੀ ਹੈ ਲੀਗਲ ਤਰੀਕੇ ਦੇ ਨਾਲ, ਇਨਲੀਗਲ ਤਰੀਕੇ ਦੇ ਨਾਲ? ਤੇ ਅਗਰ ਫਸਟ ਫਲੋਰ ਹੋਵੇ ਕਿਸੇ ਦੀ, ਮਤਲਬ ਇੱਕ ਮੰਜ਼ਿਲ ਬਣੀ ਹੋਵੇ, ਤਾਂ ਕਿੰਨੇ ਫੁੱਟ ਦੀ ਡਿਸਟੈਂਸ ਰੱਖਣੀ ਪੈਂਦੀ ਹੈ?
ਉਹਦਾ ਜੇ ਉਹਨੇ ਐਨਓਸੀ ਦਿੱਤਾ ਹੋਇਆ ਫਿਰ ਲੋੜ ਹੀ ਨਹੀਂ ਹੈਗੀ।
ਅੱਛਾ, ਮਤਲਬ ਨਾਲ ਦੀ ਨਾਲ ਹੀ ਬਣਾ ਸਕਦਾ, ਦੀਵਾਰਾਂ ਦੇ ਨਾਲ ਬਣਾ ਸਕਦਾ ਬੇਸਮੈਂਟ?
ਹਾਂ, ਜੇ ਗੁਆਂਢੀ ਕਹਿੰਦਾ ਮੈਨੂੰ ਕੋਈ ਇਤਰਾਜ਼ ਨਹੀਂ ਤੇ ਬਣਾ ਸਕਦਾ ਬਿਲਕੁਲ।
ਪਰ ਐਜ਼ ਪਰ ਲਾ ਕਿਹਾ ਜਾਂਦਾ ਜਿਹਦੀ ਫਸਟ ਫਲੋਰ ਹੈਗੀ ਹੈ, ਇੱਕ ਮੰਜ਼ਿਲ ਬਣੀ ਹੈ ਤਾਂ 5 ਫੁੱਟ, ਜਿਹਦੀ ਦੋ ਮੰਜ਼ਿਲ ਬਣੀ ਹੈ 10 ਫੁੱਟ ਦੀ ਡਿਸਟੈਂਸ ਰੱਖ ਕੇ ਬਣਾਈ ਜਾ ਸਕਦੀ ਬੇਸਮੈਂਟ।
ਉਹ ਸਾਰਾ ਐਜ ਪਰ ਲਾ ਬਈ ਇਹ ਵੀ ਉਹ ਲਾ ਦਾ ਨੁਕਤਾ ਹੀ ਹੈ ਇਹ ਵੀ ਐਜ ਪਰ ਲਾ ਦਾ, ਜੇ ਗੁਆਂਢੀ ਰਾਜੀ ਆ ਤੇ ਫੇਰ ਨਾਲ ਲਾ ਸਕਦਾ, ਜੇ ਨਹੀਂ ਰਾਜੀ ਹੈਗਾ ਫੇਰ 5 ਫੁੱਟ ਛੱਡਣੀ ਆ।
ਅੱਛਾ, ਗਵਾਂਢੀ ਰਾਜੀ ਨਾ ਹੋਵੇ।
ਹਾਂ, ਜੇ ਗੁਆਂਢੀ ਕਹਿੰਦਾ ਮੈਂ ਨਹੀਂ ਦੇਣਾ ਭਾਈ ਐਨਓਸੀ, ਤੇ ਫੇਰ ਮੇਰੇ ਨਾਲੋਂ ਰੂਲਾਂ ਦਾ 5 10 ਜਿੰਨੀ ਛੱਡਣੀ ਫੇਰ ਛਡਾਉਣੀ ਪੈਂਦੀ ਆ।
ਜੀ ਸਰ, ਜਿਹੜੀ ਇਹ ਦੋ ਬਿਲਡਿੰਗ ਹੈ ਇਹਦੀ ਪ੍ਰਮੁੱਖਤਾ ਨਾਲ ਖਬਰ ਵੀ ਚੱਲ ਰਹੀ ਸੀਗੀ, ਤੇ ਇਹਦਾ ਮੈਨੂੰ ਜ਼ਰੂਰ ਦੱਸਿਓ ਬੇਦੀ ਸਾਹਿਬ, ਕੀ ਹੈ ਕੀ ਹੈ, ਪਾਸ ਹੈਗੀਆਂ ਕੀ ਨਹੀਂ ਹੈਗੀਆਂ, ਕਿਸੇ ਵੱਡੇ ਵਿਧਾਇਕ ਦੀ ਸਿਫਾਰਿਸ਼ ਤੇ ਬਿਲਡਿੰਗਾਂ ਬਣੀਆਂ ਨੇ?
ਕੋਈ ਨਹੀਂ ਜੀ, ਨਕਸ਼ੇ ਜਾਂ ਵਿਧਾਇਕ ਦੀ ਸਿਫਾਰਸ਼ ਤੇ ਕੋਈ ਤਾਂ ਛੋਟੀ ਮੋਟੀ ਦੁਕਾਨ ਹੋ ਸਕਦੀ ਕਿ ਵੱਡਾ ਕੰਪਲੈਕਸ ਕਦੀ ਨਹੀਂ ਬਣਦਾ ਹੁੰਦਾ ਐਡਾ ਬਿਨਾਂ ਨਕਸ਼ੇ ਤੋਂ।
ਚਲੋ, ਉਹ ਵੀ ਅਸੀਂ ਉਜਾਗਰ ਕਰਾਂਗੇ ਕਿ ਵੱਡਾ ਕੰਪਲੈਕਸ ਵੀ ਬਣਦਾ ਪਿਆ ਇਸੀ ਰੋਡ ਤੇ, ਏ ਜ਼ੋਨ ਦੇ ਦਾਇਰੇ ਦੇ ਵਿੱਚ ਹੀ ਆਉਂਦਾ। ਬਹੁਤ ਬਹੁਤ ਸ਼ੁਕਰੀਆ ਬੇਦੀ ਸਾਹਿਬ।
ਹਾਂ।
ਇਹ ਸਾਡੇ ਨਾਲ ਬੇਦੀ ਸੀਗੇ, ਜਿਨ੍ਹਾਂ ਦੱਸਿਆ ਕਿ ਬਿਲਡਿੰਗਾਂ ਮੇਰੀ ਨੌਲੇਜ 'ਚ ਨਹੀਂ ਹੈ, ਇੰਨੀਆਂ ਵੱਡੀਆਂ ਬਿਲਡਿੰਗਾਂ ਬਣ ਗਈਆਂ। ਤੁਹਾਨੂੰ ਤਸਵੀਰ ਦਿਖਾ ਰਿਹਾ ਜਿਹੜੀ ਇਹ ਦੋ ਬਿਲਡਿੰਗਾਂ ਜਿਹੜੀਆਂ ਸਾਹਮਣੇ ਬਣੀਆਂ, ਇੱਕ ਆਹ ਬਿਲਡਿੰਗ ਸਾਹਮਣੇ ਬਣੀ ਹੋਈ ਹੈ ਤੇ ਇੱਕ ਉਸ ਤੋਂ ਅੱਗੇ ਇੱਕ ਬਿਲਡਿੰਗ ਬਣੀ ਹੋਈ ਹੈ, ਜਿਹਦੇ ਵਿੱਚ ਤੁਹਾਨੂੰ ਦਿਖਾ ਰਿਹਾ ਕਿ ਤੀਸਰੀ ਮੰਜ਼ਿਲ ਤੇ ਰੋਕ ਲਗਾ ਦਿੱਤੀ ਗਈ ਸੀਗੀ, ਪਿੱਲਰ ਜਿਹੜੇ ਬਣਾ ਦਿੱਤੇ ਗਏ ਸੀਗੇ, ਲੇਕਿਨ ਰੋਕ ਲਗਾ ਦਿੱਤੀ ਗਈ ਸੀਗੀ। ਲੇਕਿਨ ਇੱਕ ਸਵਾਲ ਵੱਡਾ ਖੜਾ ਹੋ ਜਾਂਦਾ, ਅਜੇ ਜੀ ਕਿਸ ਤਰ੍ਹਾਂ ਦੇਖਦੇ ਹੋ, ਅਜੇ ਜੀ ਕਿਸ ਤਰ੍ਹਾਂ ਦੇਖਦੇ ਹੋ ਕਿ ਕਾਰਪੋਰੇਸ਼ਨ ਦੀ ਮਿਲੀ ਭਗਤ ਤੋਂ ਬਗੈਰ ਕੰਮ ਹੋ ਸਕਦੇ ਨੇ?
ਦੇਖੋ ਜੀ, ਪੂਰਾ ਲੁਧਿਆਣਾ ਹੀ ਇਸ ਟਾਈਮ ਹਾਲਾਤ ਇਹ ਹੈ ਲੁਧਿਆਣੇ ਦੇ ਵੀ ਹਰ ਪਾਸੇ ਇਲੀਗਲ ਕੰਸਟਰਕਸ਼ਨਸ ਹੋ ਰਹੀਆਂ ਨੇ। ਬਿਲਕੁਲ ਕਾਨੂੰਨ ਨੂੰ ਧੱਜੀਆਂ ਉਡਾਈਆਂ ਜਾ ਰਹੀਆਂ, ਕਾਨੂੰਨ ਨੂੰ ਨੋਕ ਤੇ ਰੱਖ ਕੇ ਜਿਹੜਾ ਬਿਲਡਿੰਗ ਬ੍ਰਾਂਚ ਆਪਣਾ ਕੰਮ ਕਰ ਰਹੀ ਹੈ। ਜਿਹੜਾ ਵੀ ਕੋਈ ਆਰਟੀਆਈ ਐਕਟਿਵਿਸਟ ਜਾਂ ਕੋਈ ਸੋਸ਼ਲ ਵਰਕਰ ਕਿਸੇ ਵੀ ਤਰ੍ਹਾਂ ਦਾ ਮੁੱਦਾ ਚੱਕਦਾ, ਜਾਂ ਤਾਂ ਉਹਨੂੰ ਡਰਾ ਲਿਆ ਜਾਂਦਾ ਜਾਂ ਉਹਨੂੰ ਦਬਾ ਲਿਆ ਜਾਂਦਾ ਜਾਂ ਉਹਨੂੰ ਪੈਸੇ ਦੇ ਕੇ ਖਰੀਦ ਲਿਆ ਜਾਂਦਾ। ਤੇ ਸਾਨੂੰ ਸੂਤਰਾਂ ਤੋਂ ਸੂਚਨਾ ਮਿਲੀ ਸੀ ਵੀ ਇਹ ਬਿਲਡਿੰਗ ਹੈ ਜਿਹੜੀਆਂ, ਇਹ ਬਿਲਕੁਲ ਇਲੀਗਲ ਤਰੀਕੇ ਨਾਲ ਬਣੀਆਂ ਹੋਈਆਂ, ਕਿਉਂਕਿ ਕਹਿੰਦੇ ਆ ਵੀ ਕਾਰਪੋਰੇਸ਼ਨ ਦਾ ਲਾ ਹੈ, ਜੇ ਇੱਕ ਬਿਲਡਿੰਗ ਬਣਾਉਣੀ ਹੈ ਇੱਕ ਮੰਜ਼ਿਲ ਦੀ, ਜੇ ਤੁਸੀਂ ਉਹਦੀ ਬੇਸਮੈਂਟ ਬਣਾਉਣੀ ਹੈ ਤਾਂ ਘੱਟੋ ਘੱਟ 5 ਫੁੱਟ ਦਾ ਨਾਲ ਦੇ ਗੁਆਂਢੀ ਤੋਂ ਡਿਸਟੈਂਸ ਚਾਹੀਦਾ, ਜਾਂ ਉਹ ਗੁਆਂਢੀ ਦੀ ਰਜਾਮੰਦੀ ਦੇ ਨਾਲ ਹੀ ਬਣਾ ਸਕਦੇ ਆ। ਪਰ ਇਸ ਇਲਾਕੇ ਦੇ ਜਿਹੜੇ ਲੋਕ ਆ, ਉਹ ਐਡਾ ਪਰੇਸ਼ਾਨ ਨੇ ਇਸ ਬਿਲਡਿੰਗ ਤੋਂ, ਉਹਨਾਂ ਦੇ ਘਰਾਂ ਦੇ ਵਿੱਚ ਦਰਾਰਾਂ ਆ ਗਈਆਂ, ਮਕਾਨ ਡਿੱਗਣ ਵਾਲੇ ਹੋਏ ਹੋਏ ਨੇ, ਪਰ ਫੇਰ ਵੀ ਕਾਨੂੰਨ ਦੀ ਨੋਕ ਤੇ ਰੱਖ ਕੇ ਇਹ ਬਿਲਡਿੰਗਾਂ ਧੜੱਲੇ ਨਾਲ ਚੱਲ ਰਹੀਆਂ। ਪਿਛਲੇ ਦਿਨੀ ਦੇਖਣ ਚ ਆਇਆ ਸੀ ਵੀ ਬਿਲਡਿੰਗਾਂ ਸੀਲ ਕੀਤੀਆਂ ਗਈਆਂ, ਪਰ ਕੁਝ ਘੰਟਿਆਂ ਬਾਅਦ ਹੀ ਇਹ ਬਿਲਡਿੰਗਾਂ ਦੁਬਾਰਾ ਕਿਸ ਦੇ ਆਦੇਸ਼ ਤੇ ਜਿਹੜੀਆਂ ਦੁਬਾਰਾ ਚਾਲੂ ਕਰਵਾ ਦਿੱਤੀਆਂ ਗਈਆਂ? ਜਿਹੜੀ ਸੀਲ ਕਿਉਂ ਤੁੜਵਾਈ ਗਈ ਇਹਦੀ?
ਲੇਕਿਨ ਮੈਂ ਤੁਹਾਡੇ ਸਾਹਮਣੇ ਗੱਲ ਕੀਤੀ ਏਟੀਪੀ ਨਾਲ, ਏਟੀਪੀ ਨੂੰ ਤਾਂ ਇੰਨਾ ਨੌਲੇਜ ਨਹੀਂ ਹੈਗੀ ਕਿ ਇਹ ਦੁਕਾਨਾਂ ਬਣੀਆਂ ਕਦੋਂ ਆ, ਕਦੋਂ ਨਹੀਂ ਬਣੀਆਂ, ਦਾ ਨਕਸ਼ਾ ਜਿਹੜਾ ਪਾਸ ਹੈਗਾ ਕਿ ਨਹੀਂ ਹੈਗਾ। ਨਕਸ਼ੇ ਮੰਗਣ ਦੀ ਗੱਲ ਕੀਤੀ ਜਾਵੇ ਤਾਂ ਆਰਟੀਆਈ ਰਾਹੀਂ ਨਹੀਂ ਲੈ ਸਕਦੇ ਹੋ, ਇਹ ਉਹਨਾਂ ਦੇ ਆਪਣੇ ਨਕਸ਼ੇ ਪਾਸ ਹੋਏ। ਕਾਰਪੋਰੇਸ਼ਨ ਨੇ ਅਗਰ ਨਕਸ਼ਾ ਪਾਸ ਕੀਤਾ, ਅਸੀਂ ਆਰਟੀਆਈ ਰਾਹੀਂ ਲੈ ਸਕਦੇ ਹਾਂ, ਲੇਕਿਨ ਕਾਰਪੋਰੇਸ਼ਨ ਨੇ ਅਗਰ ਬੇਈਮਾਨੀ ਕੀਤੀ ਹੋਊਗੀ ਤਾਂ ਨਕਸ਼ਾ ਕਿੱਥੋਂ ਦੇ ਦੇਗੀ?
ਉਹਦਾ ਕਾਰਨ ਇਹ ਹੈ ਜੀ, ਜਿਹੜੇ ਵੀ ਏਟੀਪੀ ਜਾਂ ਬਿਲਡਿੰਗ ਬ੍ਰਾਂਚ ਦੇ ਜਿੰਨੇ ਵੀ ਅਧਿਕਾਰੀ ਨੇ, ਇੱਕਦਮ ਤੁਸੀਂ ਉਹਨਾਂ ਨੂੰ ਪੁੱਛ ਲਿਆ ਤੇ ਉਹਨਾਂ ਨੂੰ ਆਪਣੀ ਦਹਿਸ਼ਤ ਪੈ ਜਾਂਦੀ ਹੈ ਵੀ ਅਸੀਂ ਜਵਾਬ ਕੀ ਦੇਣਾ, ਕਿਉਂਕਿ ਝੂਠੇ ਨੇ। ਇਸ ਕਰਕੇ ਉਹ ਤੁਹਾਨੂੰ ਖਾਨਾ ਪੂਰਤੀ ਵਾਸਤੇ ਕਹਿ ਦਿੰਦੇ ਆ ਵੀ ਇਸ ਮਸਲੇ ਬਾਰੇ ਸਾਨੂੰ ਜਾਣਕਾਰੀ ਹੈ ਨਹੀਂ। ਐਡੀ ਐਡੀਆਂ ਵੱਡੀਆਂ ਬਿਲਡਿੰਗਾਂ ਬਿਨਾਂ ਕਿਸੇ ਅਫਸਰ ਦੀ, ਅਧਿਕਾਰੀ ਦੀ ਜਾਣਕਾਰੀ ਤੋਂ ਬਿਨਾਂ ਬਣ ਸਕਦੀ ਹੈ? ਇਹ ਕੋਈ ਇੱਕ ਦਿਨ 'ਚ ਤਾਂ ਚੁਟਕੀ, ਕੋਈ ਜਾਦੂ ਦੀ ਛੜੀ ਨਾਲ ਤਾਂ ਬਣੀ ਨਹੀਂ ਵੀ ਚੁਟਕੀ ਮਾਰੀ ਤੇ ਬਿਲਡਿੰਗ ਖੜੀ ਹੋ ਗਈ। ਇਹਨਾਂ ਨੂੰ ਬਣਨ 'ਚ ਕਿੰਨਾ ਸਮਾਂ ਲੱਗਾ, ਸਾਲਾਂ ਦੇ ਸਾਲ ਲੱਗੇ ਆ, ਤੇ ਕਿਸੇ ਅਧਿਕਾਰੀ ਦੀ ਨੌਲੇਜ 'ਚ ਨਹੀਂ ਸੀਗਾ ਐਡੀ ਵੱਡੀ ਬਿਲਡਿੰਗ। ਇਹਦੀ ਬੇਸਮੈਂਟ ਜਦ ਇਹ ਬਣਦੀ ਸੀਗੀ, ਅਸੀਂ ਉਦੋਂ ਵੀ ਦੇਖਦੇ ਸੀ, ਉਦੋਂ ਵੀ ਅਸੀਂ ਵਿਰੋਧ ਕਰਦੇ ਸੀ। ਮੇਰੇ ਹਿਸਾਬ ਨਾਲ ਘੱਟੋ ਘੱਟ 60 ਤੋਂ 70 ਫੁੱਟ ਦੀ ਗਹਿਰਾਈ ਤੇ ਇਸ ਬਿਲਡਿੰਗ ਦੀ ਜਿਹੜੀ ਬੇਸਮੈਂਟ ਬਣਾਈ ਗਈ ਸੀ।
ਬਿਲਕੁਲ, ਉਹ ਜਿਹੜਾ ਸਾਹਮਣੇ ਜਿਹੜਾ ਮੋਲ ਆ, ਉਹਦੀ 60 ਤੋਂ 70 ਫੁੱਟ ਦੀ ਡੂੰਘਾਈ ਹੈ, ਲੇਕਿਨ ਉਹ ਵੀ ਕਿਹਾ ਜਾ ਰਿਹਾ ਉਹ ਸਾਹਮਣੇ ਮੋਲ ਬਣਦਾ ਪਿਆ ਜੀ, ਉਹ ਜਿੱਥੇ ਉਹਦੀ ਅਸੀਂ ਗੱਲ ਬਾਅਦ 'ਚ ਕਰਾਂਗੇ। ਲੇਕਿਨ ਆਹ ਇੱਕ ਬਿਲਡਿੰਗ ਤੇ ਉਹ ਦੂਸਰੀ ਬਿਲਡਿੰਗ, ਆਹ ਦੋ ਬਿਲਡਿੰਗਾਂ ਤੁਹਾਨੂੰ ਇਸ ਕਰਕੇ ਦਿਖਾਈਆਂ ਜਾ ਰਹੀਆਂ ਕਿ ਇਹਨਾਂ ਨੂੰ ਸੰਰਕਸ਼ਣ ਹੈ ਕਿਸੇ ਦਾ, ਕਿ ਕਾਰਪੋਰੇਸ਼ਨ ਬੋਲ ਨਹੀਂ ਰਹੀ। ਅਗਰ ਕਿਸੇ ਗਰੀਬ ਨੇ ਮਕਾਨ ਬਣਾਉਣਾ ਹੋਵੇ ਤਾਂ ਡੈਮੋਲੀਸ਼ਨ ਨਾਲੇ ਹੋ ਜਾਂਦੀ ਹੈ। ਆਹ ਤਸਵੀਰ ਤੁਹਾਨੂੰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਇੱਕ ਆਹ ਦੁਕਾਨ ਹੈ ਤੇ ਇੱਕ ਉਹ ਦੁਕਾਨ ਹੈ ਜੋ ਇਲੀਗਲ ਤਰੀਕੇ ਨਾਲ ਬਣਾਈਆਂ ਤਾਂ ਜਾ ਰਹੀਆਂ ਨੇ, ਲੇਕਿਨ ਕਾਰਪੋਰੇਸ਼ਨ ਕਿਉਂ ਅੱਖਾਂ ਬੰਦ ਕਰਕੇ ਬਹਿ ਗਈ ਹੈ?
ਦੇਖੋ ਜੀ, ਕਿਸੇ ਨੇ 100 ਗਜ ਦਾ ਮਕਾਨ ਵੀ ਬਣਾਉਣਾ ਹੋਵੇ ਨਾ, ਤੇ ਕਾਰਪੋਰੇਸ਼ਨ ਆਪਣੀ ਐਡੀ ਕਿਤਾਬ ਖੋਲ ਕੇ ਬਹਿ ਜਾਂਦੀ ਹੈ ਜਿਹਦਾ ਕਿਸੇ ਆਮ ਬੰਦੇ ਨੂੰ ਜਵਾਬ ਹੀ ਨਹੀਂ ਆਉਂਦਾ, ਤੇ ਉਹਨਾਂ ਤੇ ਇੰਨੇ ਟੈਕਸ ਪਾ ਦਿੱਤੇ ਜਾਂਦੇ ਨੇ, ਇੰਨੇ ਕੁ ਜੁਰਮਾਨੇ ਪਾ ਦਿੱਤੇ ਜਾਂਦੇ ਆ, ਤੇ ਉਹ ਵਿਚਾਰਾ ਹਾਰ ਕੇ ਜਾਂ ਤਾਂ ਉਹ ਪੈਸੇ ਦੇ ਕੇ, ਘੂਸ ਦੇ ਕੇ, ਕਿਸੇ ਨੂੰ ਸਿਫਾਰਿਸ਼ ਕਰਾ ਕੇ ਆਪਣੀ ਬਿਲਡਿੰਗ ਬਣਾਉਂਦਾ, ਜਾਂ ਉਹ ਬਿਲਡਿੰਗ ਉਹਨਾਂ ਨੂੰ ਵਿੱਚ ਹੀ ਰੋਕਣੀ ਪੈਂਦੀ ਹੈ, ਕਿਉਂਕਿ ਜਿਹੜੀ ਕਾਰਪੋਰੇਸ਼ਨ ਦੀ ਫਾਰਮੈਲਿਟੀਆਂ ਪੂਰੀਆਂ ਨਹੀਂ ਹੁੰਦੀਆਂ। ਪਰ ਇੱਥੇ ਏਡੇ ਏਡੇ ਮਾਲ ਬਣ ਜਾਂਦੇ, ਏਡੀ ਏਡੀਆਂ ਬਿਲਡਿੰਗਾਂ ਬਣ ਜਾਂਦੀਆਂ, ਜਿਹੜੀਆਂ ਨੂੰ ਬਣਨ ਦੇ ਵਿੱਚ ਵੀ ਘੱਟੋ ਘੱਟ 3-3, 4-4 ਸਾਲ ਲੱਗਦੇ ਆ, ਪਰ ਇਹਨਾਂ ਨੂੰ ਦੇਖਣ ਵਾਲਾ ਇੱਥੇ ਕੋਈ ਨਹੀਂ, ਇਹਨਾਂ ਨੂੰ ਰੋਕਣ ਵਾਲਾ ਕੋਈ ਨਹੀਂ। ਇੰਨੇ ਸਾਲਾਂ 'ਚ ਇਹਦੀ ਕੰਸਟਰਕਸ਼ਨ ਹੋਈ, ਕਿਸੇ ਵੀ ਕਾਰਪੋਰੇਸ਼ਨ ਦੇ ਮੁਲਾਜ਼ਮ, ਕਿਸੇ ਅਧਿਕਾਰੀ, ਕਿਸੇ ਅਫਸਰ, ਕੋਈ ਐਮਐਲਏ, ਕਿਸੇ ਦੀ ਨਿਗਾਹ 'ਚ ਇਹ ਮੁੱਦਾ ਨਹੀਂ ਆਇਆ।
ਤੁਹਾਨੂੰ ਲੱਗਦਾ ਕਿ ਹੁਣ ਇਹ ਬਿਲਡਿੰਗਾਂ ਸੀਲ ਹੋਣਗੀਆਂ? ਕਿਉਂਕਿ ਇਨਲੀਗਲ ਕੰਮ ਜਿਹੜੇ ਕੀਤੇ ਜਾਂਦੇ ਨੇ, ਨਕਸ਼ੇ ਮੰਗੇ ਜਾਏ ਤਾਂ ਨਕਸ਼ੇ ਨਹੀਂ ਸਾਨੂੰ ਦਿਖਾਏ ਜਾਂਦੇ, ਨਾ ਨਕਸ਼ੇ ਸਾਨੂੰ ਦੱਸੇ ਜਾਂਦੇ ਨੇ। ਆਰਟੀਆਈ ਮੰਗੀਏ ਤਾਂ ਆਰਟੀਆਈ ਰਾਹੀਂ ਨਹੀਂ ਦੇ ਸਕਦੇ। ਲੇਕਿਨ ਇਹ ਕਿੱਦਾਂ ਦੇ ਐਕਸਕਿਊਜ਼ ਨੇ ਕਾਰਪੋਰੇਸ਼ਨ ਦੇ, ਉਹ ਮੁਲਾਜ਼ਮਾਂ ਦੇ? ਏਟੀਪੀ ਦੀ ਜ਼ਿੰਮੇਵਾਰੀ ਕੀ ਹੁੰਦੀ ਹੈ ਬਿਲਡਿੰਗਾਂ ਦੀ ਦੇਖਣਾ, ਕਿਹੜੀ ਬਿਲਡਿੰਗ ਜਿਹੜੀ ਕਿਸ ਬਾਇਓਮੈਟ੍ਰਿਕ ਤਰੀਕੇ ਨਾਲ ਬਣੀ ਹੈ, ਉਹਨੇ ਕਿੰਨੀ ਫੀਸ ਲਾਅ ਦੇ ਮੁਤਾਬਿਕ ਜਮ੍ਹਾਂ ਕਰਾਈ ਹੈ। ਇੰਨੀਆਂ ਮੰਜ਼ਲਾਂ ਬਣ ਗਈਆਂ, ਜੋ ਖਬਰ ਕੀਤੀ ਹੈ ਤੀਜੀ ਮੰਜ਼ਿਲ ਰੋਕ ਦਿੱਤੀ ਗਈ, ਲੇਕਿਨ ਏਟੀਪੀ ਕੋਲ ਜਵਾਬ ਹੀ ਨਹੀਂ।
ਵਿਸ਼ਾਲ ਜੀ, ਜੇ ਅੱਜ ਦੇਖ ਲਓ, ਸਭ ਤੋਂ ਮਾੜਾ ਹਾਲ ਲੁਧਿਆਣੇ ਦਾ, ਸਭ ਤੋਂ ਮਾੜਾ ਹਾਲ ਨਗਰ ਨਿਗਮ ਲੁਧਿਆਣਾ ਦਾ ਵਾ। ਇਹ ਕੋਈ ਬਿਲਡਿੰਗ ਸੀਲ ਨਹੀਂ ਹੋਣੀ, ਕਿਉਂਕਿ ਸਭ ਸੈਟਿੰਗ ਹੋ ਕੇ ਹੁੰਦਾ ਵਾ, ਉਹਨਾਂ ਨੂੰ ਸਭ ਪਤਾ ਵਾ, ਏਟੀਪੀ ਨੂੰ ਵੀ, ਇੰਸਪੈਕਟਰ ਨੂੰ ਵੀ, ਉਹਨਾਂ ਨੂੰ ਉਹਨਾਂ ਦਾ ਹਿੱਸਾ ਪੱਤੀ ਚਲੇ ਜਾਂਦਾ, ਕਿਉਂਕਿ ਪਹਿਲਾਂ ਹੀ ਮੈਂ ਇਦਾਂ ਦੀ ਕਈ ਬਿਲਡਿੰਗਾਂ ਦੀ ਕੰਪਲੇਂਟ ਦਿੱਤੀ ਹੈ। ਜਿਹੜੇ ਇੰਸਪੈਕਟਰ ਆ, ਉਹ ਫਾਰਮੈਲਿਟੀ ਲਈ ਇਹਨਾਂ ਦਾ ਕੋਈ ਛੋਟਾ ਮੋਟਾ, ਜਦ ਕਿ ਢਾਈ ਮੰਜ਼ਿਲ ਤੱਕ ਕੋਈ ਪਾਸ ਹੁੰਦੀ ਹੈ, ਛੋਟਾ ਮੋਟਾ ਕੋਈ ਚਲਾਨ ਕੱਟ ਦਿੰਦੇ ਨੇ, ਇਹਨਾਂ ਤੋਂ ਮੋਟੇ ਪੈਸੇ ਵਸੂਲ ਲੈਂਦੇ ਨੇ। ਉਹ ਤੁਹਾਨੂੰ ਕੋਈ ਰਾਹ ਹੀ ਨਹੀਂ ਪਾਉਗੇ। ਤੁਸੀਂ ਜਿੰਨੀ ਮਰਜ਼ੀ ਕੰਪਲੇਂਟਾਂ ਦੇ ਲਓ, ਕੋਈ ਸੀਲ ਨਹੀਂ, ਸਭ ਮਿਲੀ ਭੁਗਤ ਨਾਲ ਬਣਦਾ। ਏਟੀਪੀ ਨੂੰ ਵੀ ਪਤਾ ਹੁੰਦਾ ਵਾ, ਸਭ ਨੂੰ ਪਤਾ ਹੁੰਦਾ ਵਾ।
ਮਤਲਬ ਚੋਰ ਮੋਰੀ ਰਾਹੀਂ ਪੈਸਾ ਮਿਲ ਜਾਂਦਾ।
ਤੁਸੀਂ ਦੇਖੋ, ਲੁਧਿਆਣੇ ਦੀ ਕਾਰਪੋਰੇਸ਼ਨ ਦੇ ਲਾਅ ਦੇ ਹਿਸਾਬ ਨਾਲ ਜਿੱਥੇ ਤੱਕ ਮੈਨੂੰ ਸਮਝ ਹੈ, ਪੰਜ ਮੰਜ਼ਿਲਾਂ ਤੋਂ ਉੱਪਰ ਅਸੀਂ ਪਾ ਨਹੀਂ ਸਕਦੇ, ਹੈ ਨਾ? ਪਰ ਤੁਸੀਂ ਇੱਥੇ ਆਪਣੇ ਕੈਮਰਾਮੈਨ ਨੂੰ ਕਹੋ ਧਿਆਨ ਦੇਣਗੇ, ਸੱਤ ਮੰਜ਼ਿਲਾਂ ਤਾਂ ਇੱਥੋਂ ਨਜ਼ਰ ਆ ਰਹੀਆਂ।
ਬਿਲਕੁਲ।
ਤੇ ਇਹਦੇ ਨਾਲ ਨਾਲ ਬਿਲਕੁਲ ਇੱਥੇ ਸਬਜ਼ੀ ਮੰਡੀ, ਪੁਰਾਣੀ ਸਬਜ਼ੀ ਮੰਡੀ ਚੌਂਕ ਦੇ ਵਿੱਚ ਇੱਕ ਬੜੀ ਵੱਡੀ ਮਸ਼ਹੂਰ ਕਰਿਆਨੇ ਦੀ ਦੁਕਾਨ ਆ, ਉਹਦੇ ਸਾਹਮਣੇ ਉਹਦੀ ਬਿਲਡਿੰਗ ਬਿਲਕੁਲ ਇਲੀਗਲ ਤਰੀਕੇ ਨਾਲ ਬਣੀ ਗਈ, ਤੇ ਉਸ ਬਿਲਡਿੰਗ ਦੇ ਵਿੱਚ ਅੱਜ ਸ਼ਰਾਬ ਦਾ ਠੇਕਾ ਵੀ ਬਿਲਕੁਲ ਧੜੱਲੇ ਨਾਲ ਚੱਲ ਰਿਹਾ। ਠੀਕ ਹੈ ਜੀ, ਮਤਲਬ ਕਾਨੂੰਨ ਨੂੰ ਜਿਹੜਾ ਇਸ ਲੁਧਿਆਣੇ ਸ਼ਹਿਰ ਦੇ ਵਿੱਚ, ਕਾਰਪੋਰੇਸ਼ਨ ਦੇ ਵਿੱਚ ਖਾਸ ਕਰਕੇ ਕਾਨੂੰਨ ਧੱਜੀਆਂ ਕਾਨੂੰਨ ਦੀਆਂ ਉਡਾਈਆਂ ਜਾ ਰਹੀਆਂ, ਸਰਕਾਰ ਦਾ ਸੰਰਕਸ਼ਣ ਆ, ਜਿਹੜਾ ਵੀ ਕੋਈ ਮਾੜਾ ਮੋਟਾ ਸਾਡੇ ਵਰਗਾ ਬੋਲਦਾ ਉਹਦੀ ਆਵਾਜ਼ ਦਬਾ ਦਿੱਤੀ ਜਾਂਦੀ ਹੈ ਜਾਂ ਉਹਨਾਂ ਨੂੰ ਖਰੀਦਣ ਦੀ ਕੋਸ਼ਿਸ਼ ਹੁੰਦੀ ਹੈ।
ਲੇਕਿਨ ਤੁਸੀਂ ਏਟੀਪੀ ਨੂੰ ਜਾ ਕੇ ਪੁੱਛੋਗੇ? ਕਿਉਂਕਿ ਵੀਡੀਓ ਚੱਲਣ ਤੋਂ ਬਾਅਦ ਏਟੀਪੀ ਕੋਈ ਨਾ ਕੋਈ ਤਾਂ ਐਕਸ਼ਨ ਦੇਖਦੇ ਕੀ ਲੈਂਦਾ ਵਾ। ਬਿਲਡਿੰਗ ਸੀਲ ਕੀਤੀ ਜਾਂਦੀ ਹੈ, ਹੁਣ ਐਕਸ਼ਨ ਕੀ ਲਏਗਾ ਏਟੀਪੀ, ਲੱਗਦਾ ਤੁਹਾਨੂੰ?
ਦੇਖੋ ਜੀ, ਬਿਲਡਿੰਗ ਤਾਂ ਪਹਿਲਾਂ ਵੀ ਸੀਲ ਕੀਤੀ ਸੀ, ਪਰ 4 ਘੰਟੇ ਬਾਅਦ ਦੁਬਾਰਾ ਬਿਲਡਿੰਗ ਜਿਹੜੀ ਖੋਲ ਦਿੱਤੀ ਗਈ ਹੈ। ਇਹਦਾ ਮਤਲਬ ਕਿਸੇ ਨਾ ਕਿਸੇ ਵੱਡੇ ਅਧਿਕਾਰੀ ਦੀ ਸਿਫਾਰਿਸ਼ ਜਾਂ ਕਿਸੇ ਵੱਡੇ ਨਾ ਵੱਡੇ ਪੋਲੀਟੀਕਲ ਲੀਡਰ ਦੀ ਸੰਰਕਸ਼ਣ ਦੇ ਵਿੱਚ ਇਹ ਬਿਲਡਿੰਗ ਚੱਲ ਰਹੀ ਹੈ। ਪਰ ਦੇਖਣ ਚ ਆਉਂਦਾ ਹਰ ਵਾਰੀ ਇਦਾਂ ਹੁੰਦਾ, ਕਿਉਂਕਿ ਸਾਡੇ ਵਰਗੇ ਤੁਹਾਡੇ ਵਰਗੇ ਲੋਕ ਇਹ ਮੁੱਦੇ ਚੱਕਦੇ ਆ ਤੇ ਸਾਨੂੰ ਦਬਾਉਣ ਦੀ ਕੋਸ਼ਿਸ਼ ਹੁੰਦੀ ਹੈ। ਪਰ ਹੁਣ ਦੇਖਾਂਗੇ ਵੀ ਤੁਹਾਡੀ ਜਿਹੜੀ ਰਿਪੋਰਟ ਤੋਂ ਬਾਅਦ ਇਹਦੇ ਤੇ ਕੀ ਐਕਸ਼ਨ ਦਿੱਤਾ ਜਾਂਦਾ ਹੈ, ਕੀ ਇਹ ਦੁਬਾਰਾ ਬਿਲਡਿੰਗ ਸੀਲ ਕਰਕੇ ਦੁਬਾਰਾ ਇਹਦੀ ਸੀਲ, ਜਦ ਤੱਕ ਇਹ ਪੂਰੇ ਮਾਪਦੰਡ ਪੂਰੇ ਨਹੀਂ ਕਰਦੇ ਕਾਨੂੰਨਨ ਕਾਰਪੋਰੇਸ਼ਨ ਦੇ, ਜਦ ਤੱਕ ਇਹ ਸੀਲ ਇਹਦੀ ਨਹੀਂ ਖੁੱਲਣੀ ਚਾਹੀਦੀ, ਇਹ ਬਿਲਕੁਲ ਸੀਲ ਹੋਣੀਆਂ ਚਾਹੀਦੀਆਂ, ਕਿਉਂਕਿ ਆਸ ਪੜੋਸ ਦੇ ਜਿਹੜੇ ਘਰ ਆ ਉਹ ਬਹੁਤ ਛੋਟੇ ਛੋਟੇ ਲੋਕਾਂ ਦੇ ਘਰ ਆ ਜਿਨ੍ਹਾਂ 'ਚ ਦਰਾਰਾਂ ਆਈਆਂ ਹੋਈਆਂ। ਕੱਲ ਨੂੰ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਤੇ ਕੀ ਇਹ ਬਿਲਡਿੰਗਾਂ ਵਾਲੇ ਜਵਾਬ ਦੇਣਗੇ? ਇਹਦਾ ਜਵਾਬਦੇਹ ਕੌਣ ਬਣੇਗਾ?
ਬਿਲਕੁਲ, ਇੱਕ ਵੱਡਾ ਸਵਾਲ ਆ। ਜੋ ਤੁਹਾਨੂੰ ਪਿੱਛੇ ਜੋ ਬਿਲਡਿੰਗਾਂ ਦਿਖਾਈਆਂ ਜਾ ਰਹੀਆਂ, ਅੱਗੇ ਜੋ ਕੰਪਲੈਕਸ ਜਿਹੜਾ ਬਣ ਰਿਹਾ ਉਹ ਵੀ ਤੁਹਾਨੂੰ ਦਿਖਾਉਂਦੇ ਆ, ਕਿਉਂਕਿ ਕੰਪਲੈਕਸ ਦੇ ਬਾਹਰ ਚਾਰ ਦੀਵਾਰੀ ਕਰਕੇ ਗੇਟ ਲਗਾ ਦਿੱਤੇ ਗਏ ਨੇ। ਗੇਟ ਇਸ ਕਰਕੇ ਲਗਾ ਦਿੱਤੇ ਗਏ ਨੇ ਕੋਈ ਵੀ ਅੰਦਰ ਜਾ ਕੇ ਦੇਖ ਨਾ ਸਕੇ ਕਿ ਮੋਲ ਤਿਆਰ ਹੋ ਰਿਹਾ, ਲੇਕਿਨ ਬੇਸਮੈਂਟ ਉਹਦੀ ਅੰਦਰ ਬਣ ਰਹੀ ਹੈ। ਲੇਕਿਨ ਆ ਤਸਵੀਰ ਦਿਖਾਈ ਜਾ ਰਹੀ ਹੈ, ਇੱਕ ਉਹ ਬਿਲਡਿੰਗ ਹੈ ਜਿਹਨੂੰ ਰੋਕਿਆ ਗਿਆ ਸੀਗਾ, ਤੁਹਾਨੂੰ ਪਹਿਲੇ ਵੀ ਦਿਖਾਇਆ। ਇੱਕ ਆਹ ਬਿਲਡਿੰਗ ਹੈ ਤੇ ਇੱਕ ਆਹ ਬਿਲਡਿੰਗ ਹੈ, ਦੋ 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 ਬਿਲਡਿੰਗਾਂ ਜਿਹਨਾਂ ਨੂੰ ਸੀਲ ਕੀਤਾ ਗਿਆ ਸੀਗਾ। ਸੀਲ ਕਰਨ ਤੋਂ ਬਾਅਦ ਨਗਰ ਨਿਗਮ ਅਤੇ ਖਾਨਾ ਪੂਰਤੀ ਕਰਨ ਵਾਸਤੇ ਆ ਜਾਂਦੀ ਹੈ, ਸੀਲ ਕਰ ਦਿੰਦੀ ਹੈ। ਹੁਣ ਦੇਖਦੇ ਖਬਰ ਚੱਲਣ ਤੋਂ ਬਾਅਦ ਕਿ ਇਹਨਾਂ ਨੂੰ ਪੱਕੀ ਸੀਲ ਲੱਗਦੀ ਹੈ ਕਿ ਭਗਵੰਤ ਮਾਨ ਸਾਹਿਬ ਕਿ ਲੁਧਿਆਣਾ ਸ਼ਹਿਰ ਕਰਪਸ਼ਨ ਜਿਹੜਾ ਹੋ ਰਿਹਾ ਕਿ ਉਹ ਉੱਥੇ ਠੱਲ ਪਾਈ ਜਾ ਸਕਦੀ ਹੈ ਕਿ ਨਹੀਂ, ਇਹ ਤਾਂ ਸਮਾਂ ਹੀ ਦੱਸ ਸਕਦਾ। ਕਾਰਪੋਰੇਸ਼ਨ ਗਹਿਰੀ ਨੀਂਦ ਤੋਂ ਉੱਠੇਗੀ ਤਾਂ ਹੀ ਕੁਝ ਕਾਰਵਾਈ ਕਰੇਗੀ। ਆਂਟੀ ਸਰ ਮਿੱਠਾ ਖਵਾਤਾ ਸਰ ਨੇ ਤਾਂ ਸਿੱਧਾ ਹੀ ਵਿਆਹ ਜੋ ਹੁਣ ਚੁੱਪ ਕਰਕੇ।
ਫੜ ਲਓ ਡੱਬਾ। ਤੇ ਕਿਸੇ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ ਜਿਹੜੀ ਇਹਦੇ ਪਿੱਛੇ ਮਕਾਨ ਆ, ਇਹਨਾਂ ਨੂੰ ਕੋਈ ਦਰਾਰਾਂ ਦਰੂਰਾਂ ਆਈਆਂ ਸੀ, ਤੁਸੀਂ ਮੁਆਵਜ਼ਾ ਵਗੈਰਾ ਵੀ ਦਿੱਤਾ ਇਹਨਾਂ ਨੂੰ ਕੁਝ?
ਸਭ ਰਿਪੇਅਰ ਕਰਾ ਕੇ।
ਰਿਪੇਅਰ ਕਰਾਏ ਆ।
ਕਿਸੇ ਨੂੰ ਕੋਈ ਦਿੱਕਤ ਨਹੀਂ ਹੈ।
ਤੇ ਜਿਹੜੀ ਇਹਦੀ ਮਾਈਨਿੰਗ ਜਿਹੜੀ ਇਹ ਤੁਸੀਂ ਆਪਾਂ ਬੇਸਮੈਂਟ ਕਰਦੇ ਆ, ਇਹਦੀ ਜਿਹੜੀ ਪਰਮਿਸ਼ਨ ਕਿੰਨੇ ਕੁ ਆਪਾਂ ਗਹਿਰਾਈ ਤੱਕ ਕਰ ਸਕਦੇ ਆ? ਤੁਹਾਡਾ ਤਾਂ ਕੰਸਟਰਕਸ਼ਨ ਦਾ ਕੰਮ ਆ।
ਜਿੰਨੀ ਮਨਜ਼ੂਰੀ ਮਿਲਦੀ ਉਨੀ ਕਰੀ ਜੀ। ਉਹਦੀ ਮਨਜ਼ੂਰੀ ਸਾਡੇ ਕੋਲ ਹੈਗੀ ਹੈ।
ਤੁਹਾਡੇ ਕੋਲ ਕਿੰਨੀ, 40 ਫੁੱਟ ਦੀ ਮਨਜ਼ੂਰੀ?
57 ਫੁੱਟ ਦੀ ਅਸੀਂ ਕੀਤੀ ਘੱਟ ਹੈ।
ਕੀਤੀ ਤੁਸੀਂ 35 ਫੁੱਟ ਹੈ ਨਾ?
47 ਫੁੱਟ ਦੀ ਹੈ। ਕੀ ਕੀ ਮੇਰਾ ਚਾਹ।
ਛਾਬੜਾ ਜੀ ਤੁਸੀਂ?
ਪਾਰਟਨਰ ਮੈਂ ਕਿ ਪਿੰਕੀ ਹੈ।
ਪਿੰਕੀ ਭਾਜੀ ਨੇ, ਚਾਵਲਾ ਜੀ ਦੇ ਦੋਸਤ। ਨਹੀਂ ਲੈ ਲੈ ਸਰ। ਨਹੀਂ ਸਰ, ਸ਼ੁਕਰੀਆ, ਸ਼ੁਕਰੀਆ ਸਰ।
ਆਪ ਲੈ ਲਾ, ਅੱਧੀ ਲਈ ਹੈ ਤੂੰ, ਮੈਂ ਦੇਖ ਲਿਆ ਤੈਨੂੰ। ਚਾਹ।
ਨਹੀਂ, ਬਸ ਸ਼ੁਕਰੀਆ।
ਨਾ ਹੀ ਕਿਸੇ ਨੇ ਮੇਰੇ ਪਿੱਛੇ ਮਕਾਨਾਂ ਨੇ ਉਨਕੋ ਦਿੱਕਤ ਹੈ। ਤੁਸੀਂ ਮਕਾਨ ਜਿੰਨੇ ਕੁ ਪੁਰਾਣੇ ਸੀ ਤੇ ਜਿੰਨੇ ਕੁ ਵਧੀਆ ਕਰਕੇ ਦੇ ਰਹੇ ਹੋ, ਤੁਸੀਂ ਸੋਚ ਵੀ ਨਹੀਂ ਸਕਦੇ। ਹੋਰ ਕੋਈ ਸੇਵਾ ਮੇਰੇ ਲਈ?
ਇਹ ਛੋਟਾ ਜਿਹਾ ਵਰਸ਼ਨ ਲੈਣਾ ਸੀਗਾ ਕਿ ਤੁਸੀਂ ਆਜ ਦੱਸ ਦਿਓ।
ਜੋ ਕਰਨਾ ਕਰ ਲੈਣਗੇ, ਗੱਲ ਕਰੋ, ਕੀ ਲੈਣਾ ਯਾਰ?
ਇਹ ਸਾਨੂੰ ਨਾ ਐਕਚੁਅਲੀ ਇਹਦੀ ਵੀਡੀਓਗ੍ਰਾਫੀ ਵੀ ਆਏਗੀ ਸੀਗੀ, ਸਾਰਾ ਕੁਝ ਆ ਗਿਆ ਸੀਗਾ। ਸੀਗਾ ਮਾਲਕ ਕੋ ਜਾ ਕੇ ਦਫ਼ਤਰ ਗੱਲ ਕੀਤੀ ਤੇ ਮਾਲਕ ਨਹੀਂ, ਇਹਨਾਂ ਨੇ ਤਾਂ ਕੁਝ ਕਰਨਾ ਨਹੀਂਗਾ, ਉਹ ਤਾਂ ਉਹ ਤਾਂ ਚਲਾਣੀ ਹੈ, ਚਲਾ ਦੇਣੀ ਅਸੀਂ ਤਾਂ।
ਕਰ ਲੈਣਾ ਜਿਵੇਂ ਕਿ। ਤੁਸੀਂ ਕਰਨਾ, ਤੁਸੀਂ ਕਰ ਲਾਂਗੇ।
ਕੋਈ ਨਹੀਂ, ਕਰ ਲੈਂਦੇ।
ਕਰ ਲਓ ਫਿਰ ਤਾਂ ਗੱਲ, ਮੈਂ ਬਾਹਰ ਖੜਾ ਵੈਸੇ।
ਜਿਹੜੀ ਇੱਥੇ ਬਹੁ ਮੰਜ਼ਲਾ ਇੱਕ ਇਮਾਰਤ ਜਿਹੜੀ ਮਲਟੀ ਕੰਪਲੈਕਸ ਬਣਦਾ ਪਿਆ, ਕਿਸ ਤਰ੍ਹਾਂ ਉਸ ਦਾ ਜਿਹੜਾ ਪਾਰਟਨਰ ਜਿਹੜਾ ਅੰਦਰ ਬੈਠਾ ਹੋਇਆ ਸੀਗਾ ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਸਾਡਾ ਪਹਿਲੇ ਅੰਦਰ ਜਾਂਦੇ ਹੀ ਮੂੰਹ ਮਿੱਠਾ ਕਰਾਂਦਾ, ਜਦੋਂ ਇੰਟਰਵਿਊ ਦੀ ਗੱਲ ਕੀਤੀ ਜਾਵੇ ਤਾਂ ਇੰਟਰਵਿਊ ਦੇਣ ਤੋਂ ਕਿਸ ਤਰ੍ਹਾਂ ਇਨਕਾਰ ਕਰ ਦਿੱਤਾ ਜਾਂਦਾ ਵਾ। ਲੇਕਿਨ ਇਹਦੇ ਵਿੱਚ ਕਾਰਪੋਰੇਸ਼ਨ ਆ ਕੇ ਚੁੱਪ ਕਿਉਂ ਹੈ? ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਲੁਧਿਆਣਾ ਸ਼ਹਿਰ ਦੇ ਹੱਬ ਨੂੰ ਕਿਹਾ ਜਾ ਸਕਦਾ ਹੈ, ਹੱਬ ਦੇ ਵਿੱਚ ਹੀ ਜਿਹੜੀ ਇੱਕ ਬਿਲਡਿੰਗ ਜਿਹੜੀ ਬਣ ਰਹੀ ਹੈ, ਉੱਤੇ ਹੁਣ ਕੀ ਕਾਰਵਾਈ ਹੁੰਦੀ ਹੈ ਉਹ ਤਾਂ ਸਮਾਂ ਹੀ ਦੱਸ ਸਕਦਾ ਹੈ।
ਕਿ ਜ਼ੋਨਲ ਕਮਿਸ਼ਨਰ ਸਾਹਿਬ, Ludhiana Live ਤੋਂ ਪੱਤਰਕਾਰ।
ਹਾਂਜੀ ਹਾਂਜੀ ਵਿਸ਼ਾਲ ਜੀ।
ਅੱਛਾ ਸਰ, ਮੈਂ ਨਾ ਗਾਂਧੀ ਨਗਰ ਆਇਆ ਸੀਗਾ, ਇੱਥੇ ਇੱਕ ਕੰਪਲੈਕਸ ਬਣ ਰਿਹਾ ਵਾ ਜੋ 45 ਫੁੱਟ ਨੀਚੇ ਜਿਹੜਾ ਵਾ ਉਹਦੀ ਡੂੰਘਾਈ ਹੈ ਤੇ ਬੇਸਮੈਂਟ ਬਣ ਰਹੀ ਹੈ, ਸਾਈਡਾਂ ਤੇ ਕੋਈ ਵੀ ਪਿਲਰਸ ਨਹੀਂ ਹੈਗੇ ਸਰ, ਜਿਹੜੀ ਨਾਲ ਦੇ ਮਕਾਨਾਂ ਨੂੰ ਬਚਾਇਆ ਜਾ ਸਕੇ। ਸਰ, ਨੌਲੇਜ ਹੈ ਸਰ ਮਾਮਲਾ?
ਨਹੀਂ ਨਹੀਂ, ਤੁਸੀਂ ਮੈਨੂੰ ਭੇਜੋ, ਮੈਨੂੰ WhatsApp ਕਰੋ, ਮੈਂ ਹੁਣੇ ਭੇਜ ਦਿੰਦਾ ਉਹਨਾਂ ਨੂੰ, ਕਰਾਉਣੇ ਚੈੱਕ।
ਮੈਂ ਤੁਹਾਨੂੰ ਵੀਡੀਓ ਪਾ ਰਿਹਾ ਤੇ ਇੱਕ ਦੋ ਦੁਕਾਨਾਂ ਸਰ ਇੱਥੇ ਸੀਲ ਹੋਈਆਂ ਸੀਗੀਆਂ, ਉਹ ਵੀ ਜਿਹੜੀਆਂ ਖੁੱਲ ਗਈਆਂ ਹੁਣ।
ਜ਼ੋਨ ਏ ਦੀਆਂ ਨੇ?
ਜ਼ੋਨ ਏ 'ਚ ਹੀ ਪੈਂਦੀਆਂ ਸਰ। ਮੈਂ ਏਟੀਵੀ ਸਾਹਿਬ ਨਾਲ ਗੱਲ ਕੀਤੀ, ਏਟੀਵੀ ਸਾਹਿਬ ਕਹਿੰਦੇ ਮੇਰੇ ਤਾਂ ਮਾਮਲਾ ਧਿਆਨ ਵਿੱਚ ਨਹੀਂ, ਕਿਉਂਕਿ ਸਾਡੇ ਕੋਲ ਵਿਜ਼ੂਅਲ ਵੀ ਹੈ ਸੀਲ ਕਰਨ ਦੀਆਂ।
ਹਾਂ ਹਾਂ।
ਉਹ 4 ਘੰਟੇ 'ਚ ਖੁੱਲ ਗਈਆਂ ਸੀਗੀਆਂ ਸਰ, ਅੱਜ ਤੋਂ 10 ਦਿਨ ਪਹਿਲੇ ਖਬਰ ਚਲਾਈ ਸੀ, ਉਸ ਤੋਂ ਬਾਅਦ ਸੀਲ ਹੋਈਆਂ ਸੀਗੀਆਂ।
ਹਾਂ, ਤੁਸੀਂ ਮੈਨੂੰ ਪਾਓ ਜੀ।